ਸਾਡੀ ਪਹਿਲਾਂ ਦੱਸੋ, ਤੁਹਾਡੀ ਡਿਊਟੀ ਲੱਗੀ ਨਾ, ਤੁਹਾਨੂੰ ਫੋਨ ਕੀਤਾ, ਤੁਸੀਂ ਆਏ। ਜੇ ਸਰਪੰਚ ਵਿਚਾਲੇ ਖੁੜਤਾ ਆਇਆ ਹੈ, ਉਹਦੇ ਵੱਲੋਂ ਤੁਸੀਂ ਗੱਲ ਨਹੀਂ ਸੁਣੀ ਤੇ ਤੁਸੀਂ ਆ ਕੇ ਸਰਪੰਚ ਦੇ ਥੱਪੜ ਮਾਰ ਦੋਗੇ। ਦੱਸੋ ਕਿਹੜੀ ਕਿਤਾਬ ਵਿੱਚ ਲਿਖਿਆ?
ਨਹੀਂ ਹੈਗੀ ਯਾਰ।
ਕਿਉਂ ਥੱਪੜ ਕਿਉਂ ਮਾਰਿਆ ਯਾਰ?
ਕਿਉਂ ਨਹੀਂ ਹੈਗੀ?
ਇਹ ਕਿਉਂ ਥੱਪੜ ਕਿਉਂ ਮਾਰਿਆ ਫਿਰ?
ਤੁਸੀਂ ਤਾਂ
ਇਹ ਕਿੱਥੇ ਗੱਲ ਜਾਂਦੀ ਦੱਸੋ? ਮੈਂ ਤੁਹਾਨੂੰ ਕਹਿੰਦਾ ਤੁਹਾਡਾ ਸੀਨੀਅਰ ਅਫਸਰ ਕਿਹੜਾ ਜਿਹੜਾ ਤੁਹਾਨੂੰ ਇਹ ਕਿਹੜਾ ਵੀ ਸਰਪੰਚ ਦੇ ਥੱਪੜ ਮਾਰੋ?
ਹਾਂ ਲੱਗਾ।
ਬੰਦਾ ਚੁਣਿਆ ਹੋਇਆ ਪਿੰਡ ਦਾ।
ਪੀਤੀ ਹੈ ਤੇਰੀ।
ਜੇ ਜਨਤਾ ਨੇ ਚੁਣਿਆ ਨਾ, ਐਵੇਂ ਨਹੀਂ ਅਸੀਂ ਬਣ ਗਏ।
ਪੀਤੀ ਆ, ਪੀਤੀ ਆ, ਪੱਕੀ ਪੀਤੀ।
ਤੇਰੀ ਦਾਰੂ ਵੀ ਪੀਤੀ ਆ।
ਇਹ ਕੀ ਮਤਲਬ ਹੋਇਆ? ਚਾਹੇ ਪੀਤੀ ਤੇਰੀ ਨਹੀਂ ਪੀਤੀ ਯਾਰ, ਤੈਨੂੰ ਅਸੀਂ ਇਹ ਗੱਲ ਕਹਿੰਦੇ ਵੀ ਥੱਪੜ ਮਾਰਨ ਦਾ ਤੇਰਾ ਕੀ ਰਾਈਟ ਬਣਦਾ?
ਪੰਚਾਇਤ ਖੜੀ ਹੈ।
ਰਾਈਟ ਕਿਸੇ ਦੇ ਵੀ ਨਹੀਂ ਮਾਰ ਸਕਦਾ ਇਹ।
ਹਾਂ।
ਕਿਸ
ਕਿਸੇ ਦੇ ਵੀ ਨਹੀਂ ਤੁਸੀਂ ਮਾਰ ਸਕਦੇ ਥੱਪੜ।
ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਕਿਉਂ ਨਹੀਂ? ਕਿਸ ਤਰ੍ਹਾਂ ਦੀ ਗੱਲ ਆ? ਪਬਲਿਕ ਝੂਠ ਮਾਰ ਰਹੀ ਹੈ।
ਮੈਂ ਡਰਾਈਵਰੀ ਕਰਦਾ ਆਲ ਇੰਡੀਆ ਮਾਰਦੀ ਪਈ ਆ।
ਓਏ ਬਾਹਰ।
ਸਰਪੰਚ ਸਾਹਿਬ, ਕੀ ਮਸਲਾ ਹੋਇਆ?
ਮੈਂ ਕੋਲੇ ਸੀ ਨਾ।
ਸਰਪੰਚ ਸਾਹਿਬ, ਕੀ ਮਸਲਾ?
ਇਹਨਾਂ ਨੇ ਬੁਲਾਇਆ, ਇਹਨੇ ਮੇਰੇ ਮਗਰੋਂ ਮਾਰਤੀ, ਨਾਲ ਲਗਾ ਥੱਪੜ ਮਾਰਤਾ ਮੇਰੇ।
ਕਿਹਨੇ ਮਾਰਿਆ? ਕਿਹਨੇ ਮਾਰਿਆ?
ਆਹ ਦੇਖੋ ਜਿਹੜਾ ਮੁਲਾਜ਼ਮ ਹੈ ਜੀ, ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀ, ਘਰ ਦਾ ਕੋਈ ਘਰੇਲੂ ਮਸਲਾ ਸੀ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ। ਇਹ ਕੰਮ ਨਹੀਂ।
ਕੋਈ ਜਿਹੜਾ ਸੀਨੀਅਰ ਅਫਸਰ ਬੁਲਾ ਲਓ, ਅਸੀਂ ਜਾਣਦੇ ਹਾਂ ਕਿ ਸਾਨੂੰ ਕੋਈ ਇਤਰਾਜ਼ਗੀ ਨਹੀਂ। ਹਾਂ, ਕੋਈ ਪਿੰਡ ਦਾ ਅਸੀਂ ਚੁਣਿਆ ਨੁਮਾਇੰਦੇ ਹਾਂ, ਕੋਈ ਐਵੇਂ ਨਹੀਂ ਹੈ। ਜੇ ਸਾਨੂੰ ਤੇ ਜੇ ਕਿਸੇ ਦੇ ਘਰ ਦੇ ਘਰੇਲੂ ਚ ਰੋਲਾ ਸੀਗਾ ਤਾਂ ਤੁਹਾਨੂੰ ਬੁਲਾਇਆ ਤੇ ਸਰਪੰਚ ਸਾਹਿਬ ਵੀ ਆਏ ਸੀ, ਪਰ ਸਰਪੰਚ ਨੂੰ ਕਿਸੇ ਤਰ੍ਹਾਂ ਦਾ ਥੱਪੜ ਮਾਰਨਾ ਬਿਲਕੁਲ
ਨਾਮ ਪੁੱਛ ਕੀ ਹੈ ਮੀਡੀਆ ਵਾਲੇ ਬੁਲਾ ਲਓ ਯਾਰ, ਮੀਡੀਆ ਵਾਲੇ ਬੁਲਾਓ।
ਮੀਡੀਆ ਹੁਣੇ ਛਾਪ ਤੂੰ ਦੱਸ ਸਾਰੀ ਗੱਲਬਾਤ ਦੱਸ, ਕੀ ਜ਼ਿਕਰ ਸੀ?
ਕਿਤਾਬ ਵਿੱਚ ਲਿਖਿਆ ਵੀ ਜਿਹੜਾ ਤੁਸੀਂ
ਉਹ ਮੈਂ ਅਸੀਂ ਦੋਨੇ
ਪਹਿਲੀ ਗੱਲ ਤਾਂ ਕੋਈ ਉਹਨੇ ਕੋਈ ਕਿਸ ਤਰ੍ਹਾਂ ਦੀ ਕੋਈ ਗਲਤੀ ਵੀ ਕੀਤੀ ਤਾਂ ਪਹਿਲੀ ਗੱਲ ਤਾਂ ਪਿਆਰ ਤੋਂ ਸਮਝਾਉਣ ਸਮਝਾਉਣ ਦੀ ਕੋਸ਼ਿਸ਼ ਕਰ ਸਕਦੇ ਜੇ, ਥੱਪੜ ਨਹੀਂ ਮਾਰ ਸਕਦੇ।
ਉਹ ਸਭ ਯਾਰ ਗਲਤ ਫਹਿਮੀ ਆ ਉਹਦੇ ਕੋਲ।
ਗਲਤ ਭਾਵੇਂ ਹੋ ਗਏ, ਥੱਪੜ ਮਾਰਨ ਦਾ ਕੀ ਅਧਿਕਾਰ ਆ ਦੱਸੋ?
ਓ ਯਾਰ, ਹੁਣ ਇਹ ਕਿਹਦੇ ਕੋਲੇ ਕਾਪਾ ਸੀ?
ਦੱਸੋ, ਘਰ ਦੇ ਵਿੱਚ ਘਰੇਲੂ ਦਾ ਮਸਲਾ ਹੈ, ਚਲੋ ਤੁਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ, ਤੁਸੀਂ ਆਏ ਜੀ।
ਕੱਲਾ ਸਰਪੰਚ ਹੁੰਦਾ ਤਾਂ ਆਖਦੇ, ਅਸੀਂ ਸਾਰੇ ਤਿੰਨ ਚਾਰ ਜਣੇ ਖੜੇ ਆ। ਹਾਂ, ਪੰਚਾਇਤ ਹੈ ਕੋਲੇ, ਤੂੰ ਸਾਡੇ ਕੋਲੇ।
ਪੰਚਾਇਤ ਦੇ ਵਿੱਚ ਥੱਪੜ ਮਾਰਤਾ ਲੋ।
ਉਹ ਨਹੀਂ ਯਾਰ, ਇਹ ਕੋਈ ਗੱਲ ਨਹੀਂ।
ਦੇਖੋ, ਸਮਾਜਿਕ ਦੇ ਵਿੱਚ ਇੱਕ ਆਹ ਵੇਖੋ ਜਿੰਨੀ ਜਨਤਾ ਸੁਣ ਰਹੀ ਹੈ।
ਮੇਰਾ ਨਾਮ ਪੱਪੂ ਰਾਮ ਹੈ।
ਪੱਪੂ ਰਾਮ ਜੀ।
ਪੱਪੂ ਰਾਮ, ਪਿੰਡ ਪਿੰਡ ਕਿਹੜਾ?
ਪੱਪੂ ਰਾਮ ਜੀ।
ਨਹੀਂ।
ਨਹੀਂ, ਡਿਊਟੀ ਇੱਕ ਸੌ ਬਾਰਾਂ ਤੇ ਕੰਪਲੇਨ ਦੇ ਕਰਦੇ ਆ ਜੀ। ਕਰਨ ਵੇ ਦੇਖੋ,
ਉਹ ਨਹੀਂ ਵੀਰੇ, ਮੈਂ ਇਹਨੂੰ ਟੰਗੂਗਾ ਨਾ।
ਕਿਸੇ ਤਰ੍ਹਾਂ ਦੀ ਕੋਈ ਪੰਚਾਇਤ ਹੋ ਜਾਵੇ ਨਾ, ਜੇ ਕਿਸੇ ਇਨਸਾਨ ਨੇ ਗਲਤੀ ਕੀਤੀ ਹੈ, ਕਿਸੇ ਨੇ ਗਲਤੀ ਕੀਤੀ ਨਾ, ਤੇ ਅਸੀਂ ਪੰਚਾਇਤ ਦੇ ਵਿੱਚ ਉਹਨੂੰ ਥੱਪੜ ਮਾਰਨ ਦੀ ਵੀ ਨਹੀਂ ਇਜਾਜ਼ਤ ਦਿੰਦੇ, ਫਿਰ ਦੁਬਾਰਾ ਉਹਦੀ ਗਲਤੀ ਤੇ ਥੱਪੜ ਮਾਰ, ਫਿਰ ਵੀ ਸੋਚਦੇ ਹੁੰਦੇ ਆ।
ਨੂੰ ਫੋਨ ਲਾਈ ਐਸਐਚਓ ਨੂੰ।
ਪੂਰਾ ਮਸਲਾ ਕੀ ਹੈ?
ਮਸਲਾ ਯਾਰ ਇਹ ਦੋਨਾਂ ਜੀਆਂ ਦਾ ਆਪਸ ਵਿੱਚ ਹੀ ਹੈਗਾ ਸੀਗਾ ਤੇ ਮੈਨੂੰ ਬੁਲਾਇਆ ਇਧਰੋਂ।
ਤੁਸੀਂ ਤੁਸੀਂ ਸਰਪੰਚ?
ਹਾਂ, ਮੈਂ ਸਰਪੰਚ ਹੈਗਾ ਤੇ ਇਹਨਾਂ ਨੂੰ ਬੁਲਾ, ਇਹਨਾਂ ਨੂੰ ਕਿਸੇ ਕੰਪਲੇਂਟ ਕੀਤੀ ਇੱਕ ਸੌ ਬਾਰਾਂ ਤੇ, ਇਹ ਆਏ ਨੇ, ਮੈਂ ਅੰਦਰੋਂ ਉਹਨੂੰ ਲੈ ਕੇ ਆਈ ਜਾਂਦਾ ਤੇ ਇਹਨੇ ਮੇਰੇ ਥੱਪੜ ਮਾਰਤਾ ਮਗਰੋਂ।
ਅੱਛਾ, ਕੀ ਨਾਮ ਇਹਨਾਂ ਦਾ?
ਇਹਦਾ ਨਾਂ ਹੀ ਪੱਪੂ ਰਾਮ ਜੀ।
ਅੱਛਾ, ਤੁਸੀਂ ਸਰਪੰਚ ਸਾਹਿਬ ਕੀ- ਕੀ ਗੱਲਬਾਤ?
ਦੇਖੋ ਜੀ, ਪਹਿਲੀ ਗੱਲ ਤਾਂ ਜੋ ਇਹਨਾਂ ਨੇ ਇਹ ਗੱਲ ਕੰਮ ਕੀਤਾ ਨਾ, ਬਿਲਕੁਲ ਹਦਕਾਰ ਨਹੀਂ ਕਿਸੇ ਮੁਲਾਜ਼ਮ ਨੂੰ ਵੀ, ਕਿਉਂਕਿ ਚਲੋ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ, ਕਰਦਾ ਘਰੇਲੂ ਮਸਲਾ ਹੈ, ਉੱਥੇ ਜੇ ਤੁਸੀਂ ਮੋਤਬਰ ਦੇਖੋ, ਜੇ ਸਰਪੰਚ ਸਾਹਿਬ ਵੀ ਆਇਆ, ਮੋਤਬਰ ਆਇਆ ਤਾਂ ਮੁਲਾਜ਼ਮ ਵੀ ਆਇਆ, ਪਰ ਉਹਦੇ ਆਉਣ ਨੂੰ ਕਿਸੇ ਨੂੰ ਥੱਪੜ ਮਾਰਨ ਦਾ ਹੱਕ ਨਹੀਂ ਬਣਦਾ।
ਪੁੱਛਣ ਦਾ ਹੱਕ ਬਣਦਾ।
ਇਹਨਾਂ ਨੇ ਇਹ ਨਹੀਂ ਦੇਖਿਆ ਵੀ ਸਰਪੰਚ ਇੱਕ ਮੋਤਬਰ ਹੈ। ਸਤਿ ਸ਼੍ਰੀ ਅਕਾਲ ਸਰ।
ਸੀਡ ਫਾਰਮ ਪੱਕਾ ਸਿੰਦਰਪਾਲ ਸਰਪੰਚ ਹੈ ਜੀ। ਮੈਂ ਮਾਮਲਾ ਹੈ ਜੀ, ਦੋਨਾਂ ਜੀਆਂ ਦਾ ਝਗੜਾ ਸੀ ਜੀ ਇੱਥੇ ਢਾਣੀ, ਤੇ ਮੈਂ ਉਹਨਾਂ ਨੂੰ ਸਮਝਾਉਣ ਵਾਸਤੇ ਗਿਆ। ਉਹਨੇ ਬੱਚਿਆਂ ਨੂੰ ਆਪਦੇ ਨੂੰ ਕੁੱਟ ਕੇ ਬਾਹਰ ਕੱਢਤਾ ਸੀ, ਬੱਚਿਆਂ ਨੂੰ ਬਾਹਰ ਕੱਢਤਾ ਕੁੱਟ ਕੇ, ਤੇ ਮੈਂ ਸਮਝਾਈ ਜਾਂਦਾ ਸੀ ਜੀ। ਤੇ ਉਹਨਾਂ ਲੇਡੀਜ਼ ਨੇ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀ, ਉਹ ਕੰਮ ਤੇ ਸੀਗੇ, ਤੇ ਉਧਰੋਂ ਬਾਅਦ ਇਹ ਆ ਗਿਆ। ਉਹਨੂੰ ਹਜੇ ਅੰਦਰੋਂ ਬਾਹਰ ਆਈ ਜਾਂਦਾ, ਇਹਨਾਂ ਨੇ ਕੁਝ ਨਹੀਂ ਪੁੱਛਿਆ ਨਹੀਂ, ਦੱਸਿਆ ਨਹੀਂ, ਗਾਲੀ ਗਲੋਚ ਕਰਕੇ ਮੇਰੇ ਹੱਥ ਚਪੇੜ ਮਾਰੀ ਹੈ ਜੀ। ਹਾਂਜੀ, ਇਹ ਹੈਗਾ ਜੀ ਪ- ਪ- ਪੱਪੂ ਰਾਮ ਜੀ। ਹਾਂਜੀ, ਬਹੁਤ ਜ਼ਿਆਦਾ ਨਜਾਇਜ਼ ਕਰੀ ਹੈ ਜੀ, ਤੇ ਮੈਂ ਮੈਂ ਕਾਰਵਾਈ ਦੀ ਮੰਗ ਕੀਤੀ ਹੈ ਜੀ।
ASI Pappu Ram ਹੈ ਜੀ। ਉਹਨਾਂ ਦਾ ਮੈਡੀਕਲ ਨਸ਼ਾ ਵੀ ਖਾਧਾ ਹੈ, ਮੈਡੀਕਲ ਨਸ਼ਾ ਖਾਧਾ ਜੀ ਉਹਨਾਂ ਦਾ।
ਹਾਂਜੀ ਹਾਂਜੀ ਇੱਥੋਂ ਦੇਖਦੇ ਹਾਂ ਜੀ, ਨਹੀਂ ਤਾਂ
ਜੇ ਕਾਰਵਾਈ ਨਾ ਕੀਤੀ ਤਾਂ ਅਸੀਂ ਧਰਨਾ ਲਾਵਾਂਗੇ।
ਇਹ ਤਾਂ ਹੁਣ ਵੇਖ ਹੀ ਲਿਆ ਸਰ ਤੁਸੀਂ ਰਿਸ਼ਤਾ ਇਹਨਾਂ ਦਾ ਜਿਹੜਾ ਕਹਿਣਾ। ਹਾਂਜੀ ਹਾਂਜੀ, ਬਹੁਤ ਵੱਡਾ ਹੈ ਜੀ।
ਬਹੁਤ ਵੱਡਾ ਜੀ, ਬਹੁਤ ਵੱਡਾ ਜੀ।
ਜੇ ਕਾਰਵਾਈ ਨਹੀਂ ਹੁੰਦੀ, ਇੱਥੋਂ ਸਸਪੈਂਡ ਨਹੀਂ ਕਰਦੇ, ਅਸੀਂ ਇੱਥੇ ਧਰਨਾ ਲਾਵਾਂਗੇ ਜੀ।
ਸਰ ਅਸੀਂ ਸਰ ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਇੱਕ।
ਅਸੀਂ ਸਰ ਕਰਮਨਗਰ ਸੀਡ ਫਾਰਮ ਪੱਕੇ ਤੋਂ ਸਰਪੰਚ ਹੈ ਜੀ। ਅਸੀਂ ਸਰ ਅਸੀਂ ਅੱਠ ਸਰਪੰਚ ਇਕੱਠੇ ਹੋਏ ਆ। ਸਰ ਜੋ ਪੱਪੂ ਰਾਮ ਮੁਲਾਜ਼ਮ ਹੈ, ਅਸੀਂ ਸਰ ਮੌਕੇ ਦੀ ਹਾਲਤ ਵੇਖੀ, ਸਰ ਉਹਦੀ ਅੱਖਾਂ ਤੋਂ ਸਾਨੂੰ ਇਹ ਪਤਾ ਲੱਗ ਰਿਹਾ ਉਹਨਾਂ ਸਰ ਕੋਈ ਮੈਡੀਕਲ ਨਸ਼ਾ ਵੀ ਕੀਤਾ ਹੋਇਆ। ਸਰ ਜਦੋਂ ਅਸੀਂ ਸਾਰੀ ਗੱਲ ਸੁਣੀ ਤੇ ਪੱਪੂ ਰਾਮ ਨੇ ਜਦੋਂ ਬਿਆਨ ਸੁਣੇ ਤੇ ਸਾਡੇ ਸਰਪੰਚ ਜਦੋਂ ਉਹਨਾਂ ਦੇ ਰੌਲਾ ਨਿਬੇੜਨ ਪਹੁੰਚੇ, ਸਾਨੂੰ ਇਹ ਗੱਲ ਤੋਂ ਸਰ ਪਤਾ ਲੱਗਿਆ ਉਹਨਾਂ ਨੇ ਕਿਸੇ ਤੋਂ ਕੋਈ ਪੁੱਛ ਦੱਸ ਨਹੀਂ ਕੀਤੀ। ਉਹਨਾਂ ਨੇ ਪਹੁੰਚਦੇ ਹੀ ਸਰਪੰਚ ਨੂੰ ਵੀ ਇੱਕ ਆਮ ਬੰਦਾ ਸਮਝ ਕੇ ਸਰ ਥੱਪੜ ਮਾਰ ਦਿੱਤਾ। ਸਰ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ, ਜੇ ਸਰਪੰਚ ਨਾ ਹੁੰਦਾ, ਜੇ ਆਮ ਬੰਦਾ ਦਾ ਸਰ ਕਾਨੂੰਨ ਹੈਗਾ ਆਮ ਬੰਦੇ ਦੀ ਥੱਪੜ ਮਾਰਨਾ? ਤੇ ਪੁਲਿਸ ਦੇ ਕੋਲੇ ਕੀ ਇਹ ਰੂਲ ਹੈਗਾ ਵੀ ਪੁਲਿਸ ਥੱਪੜ ਮਾਰੇ ਆਮ ਬੰਦੇ ਨੂੰ ਵੀ ਟੌਰਚਰ ਕਰੇ? ਜਦੋਂ ਮੁਲਾਜ਼ਮ ਨੇ ਸਰ ਕਿਸੇ ਗੱਲ ਦੀ ਕੋਈ ਗੱਲ ਹੀ ਨਹੀਂ ਪੁੱਛੀ, ਕਿਸੇ ਗੱਲ ਦੇ ਮਾਮਲਾ ਦੇ ਨਹੀਂ ਪਤਾ, ਉਹਨਾਂ ਨੇ ਥੱਪੜ ਮਾਰਨਾ, ਫਿਰ ਸਰ ਸਰਪੰਚ ਦੇ ਥੱਪੜ ਮਾਰਨਾ। ਉਸ ਬਾਅਦ ਸਰ ਉਹਨਾਂ ਨੇ ਸਰ ਸੀਨਾ ਚੋਰੀ ਵੀ ਕੀਤੀ। ਉਹ ਬਸ ਜਦੋਂ ਇਕੱਠ ਪਹੁੰਚਿਆ, ਇਕੱਠ ਨੂੰ ਪਤਾ ਲੱਗਿਆ, ਫਿਰ ਸਰ ਉਹ ਢਿੱਲਾ ਹੋ ਕੇ ਉਹਨਾਂ ਨੂੰ ਬਾਕੀ ਦੇ ਨਾਲ ਦੇ ਮੁਲਾਜ਼ਮ ਚੌਂਕੀ ਲੈ ਕੇ ਪਹੁੰਚੇ ਨੇ। ਹੁਣ ਸਰ ਇੱਥੇ ਮੌਕੇ ਤੇ ਸਿਟੀ ਵਨ ਦੇ ਐਸਐਚਓ ਸਾਹਿਬ ਆਏ ਹੋਏ ਨੇ, ਮਨਿੰਦਰ ਸਿੰਘ ਜੀ। ਹੁਣ ਦੇਖਦੇ ਆ ਸਰ ਕੀ ਕਾਰਵਾਈ ਕਰਦੇ ਨੇ। ਅਸੀਂ ਘੱਟੋ ਘੱਟ ਸਰ ਅਸੀਂ ਉਣੰਜਾ ਮੈਂਬਰ ਤੇ ਅਸੀਂ ਸੱਤ ਅੱਠ ਸਰਪੰਚ ਦੇ ਮੌਕੇ ਤੇ ਪਹੁੰਚੇ ਹੋਏ ਆ। ਹੁਣ ਸਰ ਦੇਖਦੇ ਆ, ਸਸਪੈਂਡ ਕਰਕੇ ਉਹਨਾਂ ਦੀ ਵਰਦੀ ਲਵਾ ਕੇ ਉਹਨਾਂ ਨੂੰ ਉੱਥੋਂ ਘੱਲਦੇ ਆ ਪੁਲਿਸ ਮੁਲਾਜ਼ਮ। ਔਰ ਸਰ ਇਹ ਸਾਡੀ ਤਾਂ ਇਹੀ ਅਪੀਲ ਹੈ, ਸਾਡਾ ਇਹੀ ਏਜੰਡਾ ਹੈ ਸਰ, ਜਿਹੜੇ ਮੁਲਾਜ਼ਮ ਨੇ ਸਰ ਗਲਤ ਤਰੀਕੇ ਨਾਲ ਸਾਡੇ ਸਰਪੰਚ ਸਾਹਿਬ ਨਾਲ ਧੱਕਾ ਚੋਰੀ ਕੀਤੀ ਹੈ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਉਹਨਾਂ ਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪੁਲਿਸ ਦਾ ਰਵੱਈਆ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਸਰਪੰਚ ਜਿਹੜਾ ਮੋਹਤਬਰ ਬੰਦਾ ਹੈ?
ਹਾਂਜੀ,
ਮਾੜਾ ਹੀ ਹੈ ਜੀ ਪੁਲਿਸ ਦਾ ਰਵੱਈਆ ਤਾਂ।
ਹਾਂਜੀ, ਬਹੁਤ ਮਾੜਾ ਜੀ।
ਜੇ ਆਮ ਲੋਕਾਂ ਨਾਲ ਨਹੀਂ ਕਰੀ ਜਾਂਦੇ, ਸਰਪੰਚਾਂ ਨਾਲ ਨਹੀਂ ਕਰੀ ਜਾਂਦੇ, ਆਮ ਲੋਕਾਂ ਦਾ ਕੀ ਬਣੂਗਾ ਜੀ?
ਮੇਰਾ ਨਾਮ ਭਾਜੀ ਜਸਵਿੰਦਰ ਸਿੰਘ ਜੀ। ਜੇ ਮੰਨ ਲਓ ਅੱਜ ਸਰਪੰਚ ਦੇ
ਕੀ ਹੋਇਆ ਕੀ ਹੈ ਜੀ ਅੱਜ ਮਾਮਲਾ ਜਿਹੜਾ ਕਿ ਸ- ਪੁਲਿਸ ਵਾਲੇ ਵੱਲੋਂ ਮੁਲਾਜ਼ਮ
ਇੱਕ ਸਾਡੇ ਅੱਜ ਸੀਡ ਫਾਰਮ ਏਰੀਏ 'ਚ ਇੱਕ ਇੱਕ ਦੋ ਤੇ ਇੱਕ ਕੰਪਲੇਂਟ ਜਿਹੜੀ ਹੈਗੀ ਹੈ ਮਸੂਲ ਹੋਈ ਸੀ, ਜਿਸ ਤੇ ਸਾਡੀ ਅ, ਪੁਲਿਸ ਪਾਰਟੀ ਏਐਸਆਈ ਪੱਪੂ ਰਾਮ ਤੇ ਉਹਦੇ ਨਾਲ ਮੁਲਾਜ਼ਮ ਜਿਹੜੇ ਹੈਗੇ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਕੋਈ ਮਿਸਅੰਡਰਸਟੈਂਡਿੰਗ ਤਹਿਤ ਮੌਕੇ ਦੇ ਮੌਜੂਦਾ ਸਰਪੰਚ ਦੇ ਨਾਲ ਕੋਈ ਉਹਨਾਂ ਦੀ ਗਲਤਫਹਿਮੀ ਜਾਂ ਉਹਨਾਂ ਨੇ ਹੱਥੋਂ ਪਾਈ ਕੀਤੀ, ਜਿਸ ਸੰਬੰਧੀ ਅਸੀਂ ਉਹਦਾ ਬਣਦਾ ਮੌਕੇ 'ਤੇ ਹੀ ਪਹੁੰਚ ਕੇ ਸਾਰੀ ਜਿਹੜੇ ਦੋਨੇ ਧਿਰਾਂ ਦੇ ਗੱਲਬਾਤ ਸੁਣ ਕੇ ਜਿਹੜਾ ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ, ਜਿਸ 'ਚ ਉਹਦਾ ਹੁਣੇ ਉਹਨਾਂ ਡਿਪਾਰਟਮੈਂਟਲ ਐਕਸ਼ਨ ਇਨੀਸ਼ੀਏਟ ਕਰਕੇ ਤੇ ਉਹਨੂੰ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਗਿਆ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।